ਭਾਂਡੇ ਨਾ ਇੰਜ ਕਰਦੀ ਵੀ ਧੋ ਹੀ ਦੇਣੀ ਆ, ਫੇਰ ਆਣ ਕੇ ਨਾ ਐਵੇਂ ਬੋਲ ਬੁਲਾਈਆ ਕਰ ਦਿੰਦੀ, ਇੱਕ ਭਾਂਡਿਆਂ ਦਾ ਅਹਿਸਾਨ ਕਰਦੀ ਰਹਿੰਦੀ ਵੀ ਭਾਂਡੇ ਮਾਂਜੇ ਮੈਂ ਤੇਰੇ ਆਹ ਕੀਤਾ ਆ। ਇੰਨੀ ਤੇ ਬੋਲਦੀ ਆ, ਇਹ ਕੋਈ ਗੱਲ ਨਹੀਂ ਕਰਨ ਵਾਲੀ। ਮਨਪ੍ਰੀਤ, ਦੇਖਦਾ ਨੀ ਭਾਂਡੇ ਮਾਂਜੇ ਦੇ ਉੱਤੇ ਸੁੱਟੇ ਝੂਠੇ ਭਾਂਡੇ।
ਕਿਹੜੇ ਭਾਂਡੇ ਤੁਸੀਂ ਤੋਂ ਅੱਗੇ ਤੁਸੀਂ ਭਾਂਡੇ ਧੋਂਦੇ ਆ, ਤੁਸੀਂ ਭਾਂਡੇ ਧੋਣ ਲੱਗੇ ਆ।
ਤੇ ਭਾਂਡੇ ਮੈਂ ਕਿਹਾ ਜੇ ਧੋ ਕੇ ਰੱਖ, ਫੇਰ ਤੂੰ ਇੰਨਾ ਲੈਕਚਰ ਦੇਣੀ ਮੈਨੂੰ ਵੀ ਮੈਂ ਭਾਂਡੇ ਮਾਂਜਣੀ।
ਮੈਂ ਨਹੀਂ ਦਿੰਦੀ ਕੋਈ ਮਾਤਾ, ਤੁਸੀਂ ਆਪੇ ਬੋਲਦੇ ਆ, ਮੈਂ ਥੋੜੀ ਕੁਝ ਬੋਲਦੀ ਆ।
ਕਮਾਲ ਤੇਰੀ, ਤੂੰ ਇੰਨੀ ਜੀਭ ਚਲਾਉਂਦੀ ਹੈ ਨਾ, ਇਹਨੂੰ ਕੰਟਰੋਲ ਕਰ ਲੈ, ਚੰਗੀ ਰਹੇਗੀ।
ਮੰਮੀ, ਮੈਂ ਪਹਿਲਾਂ ਚਲਾਉਂਦੀ ਸੀ, ਪਹਿਲਾਂ ਤਾਂ ਨਹੀਂ ਚਲਾਉਂਦੀ, ਹੁਣ ਤੁਹਾਡੇ ਸਾਰਾ ਤੁਹਾਡੇ ਕੋਲ ਸਿੱਖਦੀ ਪਈ। ਤੁਸੀਂ ਜਿੱਦਾਂ ਕਰਦੇ ਮੈਂ ਵੀ ਅੱਗੇ ਉਦਾਂ ਹੀ ਕਰੂੰਗੀ ਫਿਰ।
ਤੈਨੂੰ ਮੈਂ ਨਹੀਂ ਵੀ ਇਹਨੂੰ ਜੀਭ ਨੂੰ ਅੰਦਰ ਕਰ ਲਾ, ਮੈਂ ਤੇਰੀ ਨਾ ਗੁੱਤਨੀ ਜਿਹੀ ਘੁਮਾ ਦੇਣੀ, ਫੇਰ ਨਾ ਕਿ ਦੱਸਿਆ ਨਹੀਂ ਆ।
ਗੁੱਤੀਆਂ ਹੱਥ ਵੀ ਲਾ ਕੇ ਖਾਓ, ਫਿਰ ਤੁਹਾਨੂੰ ਪੁੱਛੂੰਗੀ ਮੈਂ।
ਫੇਰ ਤੈਨੂੰ ਫੇਰ ਪਤਾ ਲੱਗੂਗਾ ਕਿ ਹੱਥ ਲਾਉ।
ਹੱਥ ਲਾਓਗੇ ਫੇਰ ਲਾਇਆ ਗੱਲਾਂ ਕਰਿਓ, ਮੈਂ ਨਹੀਂ ਹੱਥ ਲਾਉਣ ਤੁਹਾਡੀ।
ਚੱਲ ਚੱਲ, ਚੰਗੀ ਰਹਿ ਜਾਏਗੀ। ਕਮਾਲ ਕਰਦੀ ਆ ਇਹ, ਕਿੰਨਾ ਬੋਲਦੀ, ਕਿੰਨਾ ਬੋਲਦੀ ਆ। ਪਰ ਤੇਰੇ ਡੈਡੀ ਨੂੰ ਦੱਸਣੀ ਮੈਂ ਹੁਣੇ ਹੀ। ਫੇਰ ਤੁਸੀਂ ਮੈਨੂੰ ਕਹਿੰਦੇ ਜੇ। ਹੁਣ ਇਹ ਮਹਾਰਾਣੀ ਦਾ ਦੇਖ ਲਓ, ਮੈਂ ਭਾਂਡੇ ਸਾਫ਼ ਕੀਤੇ, ਉੱਤੇ ਜੂਠੇ ਲਿਆ ਕੇ ਸੁੱਟਤੇ ਆ।
ਉਹ ਕੀ ਗੱਲ ਹੋ ਗਈ ਆ?
ਇੰਨਾ ਬੋਲਦੀ ਆ, ਫਿਰ ਗਾੜੀ ਇੰਨਾ ਬੋਲਦੀ ਆ।
ਡੈਡੀ ਜੀ, ਮੈਂ ਮੰਮੀ ਨੂੰ ਕੁਛ ਨਹੀਂ ਬੋਲਦੀ ਆ, ਨਾਲੇ ਮੈਂ ਕਦੀ ਮਹਾਰਾਣੀ ਡੈਡੀ ਜੀ, ਸਾਰਾ ਕੰਮ ਤੇ ਮੈਂ ਕਰਦੀ, ਭਾਂਡੇ ਮੈਂ ਧੋਂਦੀ, ਮੰਮੀ ਨੇ ਦੋ ਭਾਂਡੇ ਧੋਤੇ, ਰੌਲਾ ਪਾਤਾ ਸਾਰੇ ਗੱਲ ਪਤਾ ਲੱਗ ਗਿਆ।
ਤੇ ਤੇਰੇ ਉੱਤੇ ਜੂਠੇ ਸੁੱਟਣ ਦਾ ਤਾਂ ਮਤਲਬ ਕੋਈ ਨਹੀਂ ਸੀ ਨਾ।
ਮੈਂ ਸੁੱਟੇ ਨਹੀਂ ਡੈਡੀ, ਮੰਮੀ ਐਵੇਂ ਮਾਰਦੀ ਆ।
ਹੈਂ? ਗਾੜੀ ਜ਼ੁਬਾਨ ਲੜਾਉਂਦੀ, ਜੀਭ ਤੁਹਾਡੀ ਵਧੀ, ਤੁਹਾਡੇ ਵੱਲ ਵੇਖ ਮੈਂ ਸਿੱਖਦੀ ਫਲਾਣਿਆ ਠੀਕ ਹੈ, ਇੰਨਾ ਹੀ ਬੋਲਦੀ ਆ।
ਡੈਡੀ, ਮੈਂ ਮੰਮੀ ਨੂੰ ਕਾਹਤੋਂ ਬੋਲੂੰਗੀ? ਮੰਮੀ ਮੈਨੂੰ ਬੋਲਦੀ ਪੁੱਠਾ ਸਿੱਧਾ।
ਬੋਲਦੀ ਆ ਤੈਨੂੰ ਇੱਥੇ।
ਓਹੋ, ਤੁਹਾਡੇ ਨਿੱਤ ਦੇ ਕਲੇਸ਼ ਤੋਂ ਮੈਂ ਤੰਗ ਆ ਗਿਆ। ਤੁਸੀਂ ਇੰਜ ਕਰੋ, ਮੈਂ ਚੱਲਦਾ, ਤੁਸੀਂ ਜਾਓ ਗਲੀ 'ਚ ਲਾ ਕੇ ਲੋਕਾਂ ਨੂੰ ਤਮਾਸ਼ਾ ਵਿਖਾਓ।
ਹੁਣ ਚੰਗੀ ਰਹੂਗੀ ਇਹ।
ਤੁਹਾਡਾ ਨਹੀਂ ਕੁਝ ਹੋ ਸਕਦਾ, ਜੋ ਮਰਜ਼ੀ ਹੋ ਜਾਏ।
ਸਮਝਿਆ ਨਾ?
ਠੰਡ ਮਿਲ ਗਈ ਮੰਮੀ, ਤੁਹਾਨੂੰ ਠੰਡ ਮਿਲ ਗਈ।
ਤੈਨੂੰ ਨਹੀਂ ਆਉਣੀ ਅਕਲ, ਉਹ ਆਖਾ ਤੈਨੂੰ ਅਕਲ ਨਹੀਂ ਆਉਣੀ। ਗੱਲਾਂ ਸੁਣਦੀ ਆ ਨਾ, ਮੈਨੂੰ ਮੁੰਡੇ ਨੂੰ ਆਖੋ ਉਹ ਵੀ ਨਹੀਂ ਮੇਰੀ ਗੱਲ ਸੁਣਦਾ ਨਾ। ਹੁਣ ਡੈਡੀ ਨੂੰ ਪਤਾ ਲੱਗ ਗਿਆ ਨਾ, ਆਪੇ ਉਹਨੂੰ ਵੀ ਪਤਾ ਲੱਗ ਗਿਆ ਵੀ ਕਿੰਨੀ ਇਹਦੀ ਜੀਭ ਚੱਲਦੀ ਆ। ਫੇਰ ਵੇਖੂਗੀ ਇਹ ਮੁੜ ਕੇ ਆਂਦੀ। ਅੱਛਾ, ਕੱਪੜੇ ਪ੍ਰੈਸ ਹੋਣ ਡਏ ਆ, ਮੇਰੇ ਬਾਹਰ ਕੱਢ ਕੇ ਰੱਖਤੇ, ਆਪਣੇ ਉਧਰ ਲੱਗੇ ਆ ਸਾਰੇ ਕਰਤੇ। ਕੀ ਗੱਲ, ਉੱਥੇ ਨਹੀਂ ਚੰਗੇ ਲੱਗੇ? ਕੋਈ ਨਾ, ਕਰਨ ਨੂੰ ਦੱਸਣੀ ਆ ਜਾ ਕੇ ਵੀ ਕਰਨ ਇੱਧਰ ਦੇਖ ਲੈ, ਫੇਰ ਤੂੰ ਮੈਨੂੰ ਕਹਿਣਾ ਆ। ਕਰਨ, ਕੀ ਕਰਦਾ ਆ?
ਕੁਛ ਨੀ ਮੰਮੀ, ਤੁਹਾਨੂੰ ਪਤਾ ਚੱਲਿਆ ਹੁਣ ਮੈਂ ਕੰਮ ਤੇ ਜਾਣਾ।
ਹੁਣ ਦੇਖ ਲੈ, ਕੱਪੜੇ ਪ੍ਰੈਸ ਕਰਨ ਡਈ ਆ, ਮੇਰੇ ਕੱਪੜਿਆਂ ਤੋਂ ਕੱਪੜੇ ਉਹਨੇ ਨੁੱਕਰ 'ਚ ਸੁੱਟਤੇ ਆ ਤੇ ਆਪਣੇ ਕੱਪੜੇ ਪ੍ਰੈਸ ਕਰਨ ਡਈ।
ਉਹਦੇ ਕੋ ਕੱਢਤੇ ਜਦ ਬਾਕੀ ਪ੍ਰੈਸ ਹੋਣ ਡੇ ਤੁਹਾਡੇ ਦੋ ਸੂਟ।
ਤੂੰ ਹੁਣ ਦੇਖ ਲੈ ਨਾ, ਫੇਰ ਤੂੰ ਆਖਦੇ ਨਾ ਮੰਮੀ ਤੁਸੀਂ ਬੋਲਦੇ।
ਉਹ ਨਹੀਂ ਮੰਮੀ, ਉਹਨੂੰ ਭੁਲੇਖਾ ਲੱਗਾ।
ਤੂੰ ਆ ਜਾ, ਦੇਖ ਲੈ ਫਿਰ, ਤੂੰ ਮੰਨਦਾ ਹੀ ਨਹੀਂ ਗੱਲ ਨੂੰ, ਨਾ ਤੇਰਾ ਡੈਡੀ ਮੰਨਦਾ ਨਾ ਤੂੰ ਮੰਨਦਾ, ਪਤਾ ਨਹੀਂ ਕੀ ਗੱਲ ਆ।
ਉਹ ਭੁਲੇਖਾ ਲੱਗ ਗਿਆ ਮਾਤਾ, ਕੋਈ ਕੋਈ ਨਹੀਂ, ਦੇਖਦਾ।
ਦਿਖਾ ਤਾਂ ਕੀ ਆ।
ਆਹ ਦੇਖ ਲੈ,
ਮਨਪ੍ਰੀਤ,
ਆਹ ਦੇਖ,
ਹਾਂਜੀ,
ਤੈਨੂੰ ਨਹੀਂ ਪਤਾ ਯਾਰ ਕੱਪੜੇ ਪ੍ਰੈਸ ਹੁੰਦੇ ਪਏ ਆ, ਤੂੰ ਮੰਮੀ ਦੇ ਵੀ ਨਾਲ ਕੱਪੜੇ ਪ੍ਰੈਸ ਕਰ ਦੇ।
ਆਵੇ ਉਹ ਉਧਰੋਂ ਇੱਧਰ ਸੁੱਟ ਤੇ।
ਤੇ ਲੈ ਮੰਮੀ ਦੇ ਕੱਪੜੇ ਪ੍ਰੈਸ ਕਰ ਦੇ, ਨਾਲੇ ਮੰਮੀ ਨੇ ਤੁਸੀਂ ਪ੍ਰੈਸ ਕਰ, ਮੰਮੀ ਤੁਹਾਨੂੰ ਕਾਹ ਸੁਣਾ ਦੇਣਗੇ ਪ੍ਰੈਸ ਦਾ?
ਤੇ ਮੰਮੀ ਕਹਿ ਯਾਰ ਕੱਪੜੇ ਪ੍ਰੈਸ ਕਰ ਵੀ ਉਹ ਮੇਰੇ ਸੂਟ ਸੁੱਟੇ ਪਏ।
ਨਹੀਂ ਜੇ ਕੱਪੜਿਆਂ ਦੇ ਕੱਪੜੇ ਪਏ ਉਹ ਚੁੱਕ ਕੇ ਇੱਧਰ ਸੁੱਟ ਤੇ ਆ ਤੂੰ।
ਸਾਈਡ ਤੇ ਰੱਖੇ, ਮੈਂ ਕਿਹਾ ਥੱਲੇ ਸੁੱਟਤੇ ਜ਼ਮੀਨ ਤੇ।
ਤੇ ਸਾਈਡ ਤੇ ਪ੍ਰੈਸ ਇਹ ਨਹੀਂ ਹੁੰਦੇ ਪ੍ਰੈਸ?
ਤੇ ਵਾਰੀ ਵਾਰੀ ਕਰੂੰਗੀ, ਨਾਲੇ ਤੁਸੀਂ ਰੋਜ਼ ਪ੍ਰੈਸ ਕਰਕੇ ਸੂਟ ਪਾਉਂਦੇ, ਪਹਿਲਾਂ ਮੈਨੂੰ ਇਹ ਦੱਸੋ। ਹਾਂ,
ਨਹੀਂ ਤੇ ਤੂੰ ਪਾ ਸਕਦੀ, ਮੈਂ ਨਹੀਂ ਪਾ ਸਕਦੀ ਪ੍ਰੈਸ ਕੀਤੇ ਕੱਪੜੇ।
ਤੁਸੀਂ ਬੜਾ ਦਫ਼ਤਰੇ ਬੜਾ ਵਾ
ਆਹੋ ਤੂੰ ਤੇ ਮੈਂ ਜਦ ਲੱਗੀ ਟੀਚਰ ਕਿਤੇ ਮੈਥ ਦੀ।
ਤੇ ਲੱਗੀ ਆ, ਲੱਗ ਜਾਣਗੇ, ਕੋਈ ਨਾ ਨਹੀਂ ਲੱਗੇ ਆ ਤੇ ਤੁਸੀਂ ਦਫ਼ਤਰ ਜਾਣਾ ਜਿਹੜਾ ਅੱਗੇ ਰੋਜ਼ ਮੈਂ ਪ੍ਰੈਸ ਕਰਕੇ ਪਾਉਂਦੀ, ਮੰਮੀ ਆ ਤੁਹਾਨੂੰ ਸੁਣਾ ਦੇਣ
ਨਾ ਲੱਗ ਜਾਂਗੇ, ਮੈਂ ਨਹੀਂ ਦਫ਼ਤਰੇ ਜਾਣਾ ਤੇ।
ਚੱਲ ਤੂੰ ਜੇ ਬਾਕੀ ਪ੍ਰੈਸ ਕੀਤੇ ਆ ਤੇ ਮੰਮੀ
ਗਈ ਆ।
ਨਹੀਂ ਨਹੀਂ, ਕਿਉਂ ਤੂੰ ਕਿਉਂ ਨਹੀਂ ਪਾ ਮੇਰੇ ਕਰ ਸਕਦੀ, ਦੱਸ ਨਾ ਮੈਨੂੰ।
ਦੇ ਹੀ ਪ੍ਰੈਸ ਕਰ ਦੇ।
ਅੱਛਾ, ਮੈਂ ਸਾਈਡ ਤੇ ਰੱਖੇ, ਮੈਂ ਕਿਹਾ ਜ਼ਮੀਨ ਸੁੱਟੀ, ਕੂੜੇ ਸੁੱਟ ਕੇ ਆ ਗਈਆਂ ਕੱਪੜੇ
ਤੇ ਇਹ ਹੋਣੇ ਹੀ ਨਹੀਂ ਸਾਈਡ ਤੇ ਕਰਦੇ ਤੇ ਉਹ ਹੋ ਜਾਣਾ ਸੀ, ਇਹ ਹੋਣਾ ਹੀ ਨਹੀਂ ਸੀ।
ਉਹ ਬੱਸ ਕਰੋ ਬਾਬਾ, ਬੱਸ ਕਰੋ।
ਇੱਥੇ ਰੱਖੇ ਜਾਂਦੇ ਹੋ ਜਾਣੇ ਸੂਟ ਤੁਹਾਡੇ।
ਰੋਟੀ ਮਿਲੂਗੀ ਕਿ ਨਹੀਂ ਮਿਲੂਗੀ ਹੁਣ?
ਮੰਮੀ ਦਾ ਕੰਮ ਇਹੀ ਆ,
ਹਾਂ ਤੇਰਾ ਨਹੀਂ ਕੰਮ, ਬਹਿ ਗਈ ਕਲੇਸ਼ ਲੈ ਕੇ।
ਰੋਟੀ ਮਿਲੂਗੀ ਕਿ ਨਹੀਂ? ਸਵੇਰੇ ਸਵੇਰੇ ਕਲੇਸ਼ ਚਾਲੂ ਕਰਤਾ ਵਾ ਤੁਸੀਂ। ਚੱਲ ਉੱਠ, ਪਹਿਲਾਂ ਰੋਟੀ ਲਿਆ ਕੇ ਦੇ।
ਰੋਟੀ ਆ ਗਈ ਮੰਮੀ ਕੋ ਮੰਗ ਲੈਣੀ ਤੇ ਦਾਲ ਮੰਗੀ ਸੀ ਗੱਲ।
ਦਾਲ ਦਾ ਤੇ ਤੈਨੂੰ ਦੱਸੂਗੀ ਪਤਾ ਮੈਂ। ਕਲੇਸ਼ ਦਾ ਜੜ ਕਿਤੇ ਐਡੀ ਕਲੇਸ਼ਣ ਆ। ਕਰਨ ਨੂੰ ਮੈਂ ਕੀ ਦੱਸ ਕੇ ਫਾਇਦਾ ਆ? ਕਰਨ ਤੇ ਆਪ ਤੋਂ ਉਹਨਾਂ ਕੋਲ ਡਰਦਾ ਆ। ਕੱਲ ਦੀ ਆਈ ਆ ਤੇ ਕਿਤੇ ਐ ਸਾਰਾ ਬਸ ਕੀਤਾ ਇਹਨੇ ਸਾਰਿਆਂ ਨੂੰ ਬੋਲ ਬੋਲ ਕੇ, ਇੰਨਾ ਬੋਲਦੀ ਇੰਨਾ ਬੋਲਦੀ ਆ। ਕਰਨ ਗਾੜੀ ਤਾਂ ਐਵੇਂ ਮੈਂ ਕਰਦੀ ਰਹਿੰਦੀ ਆ।
ਕੀ ਗੱਲ ਹੈ ਮਾਤਾ, ਕੱਲੀ ਕੱਲੀ ਬੋਲੀ ਜਾਂਦੇ ਆ, ਕੀ ਗੱਲ ਕੀ ਆ?
ਕਿਉਂ ਮੈਂ ਕਿਉਂ ਬੋਲ ਕੱਲੀ ਬੋਲਣਾ, ਮੈਂ ਕੋਈ ਡਰਦੀ ਤੇ ਤਾਂ
ਲੈ ਤੇ ਲਾਗੇ ਬੋਲਿਆ ਕਰ ਜੋ ਬੋਲਣਾ ਹੁੰਦਾ, ਉੱਥੇ ਕੱਲੇ ਕੱਲੇ ਤੁਸੀਂ ਬੋਲਦੇ ਪਏ ਆ।
ਤੈਨੂੰ ਮੈਂ ਬੋਲ ਕੇ ਦੱਸ ਨਹੀਂ, ਕਰਨ ਨੂੰ ਜਾ ਲੈਂਦੇ ਕੰਮ ਤੇ। ਤੈਨੂੰ ਮੈਂ ਤੱਕੜੇ ਨੂੰ ਸਿੱਧੀ ਨਾ ਨਾ ਕੀਤਾ ਤੇ ਤੂੰ ਕੀ ਯਾਦ ਕਰੇਂਗੀ?
ਉਹਦੇ ਬਾਅਦ ਹੀ ਦੱਸੂਗਾ ਕੌਣ ਕਿਹਨੂੰ ਸਿੱਧਾ ਕਰਦਾ। ਤੁਸੀਂ ਕਹਿੰਦੇ ਨਾ ਤੂੰ ਸੱਸ, ਮੇਰੀ ਸੱਸ ਤੁਸੀਂ ਆ, ਕੋਈ ਨਹੀਂ ਪਤਾ ਲੱਗ ਜੂਗਾ ਮੈਂ ਵੀ ਤੁਹਾਡੀ ਨੂੰਹ ਆ, ਤੁਹਾਡੇ ਕੋਲ ਸਿੱਖੀਆਂ ਗੱਲਾਂ, ਤੁਹਾਨੂੰ ਦੱਸੂਗੀ ਫਿਰ ਮੈਂ ਵੀ।
ਮੈਂ ਨਾ ਜਿੱਦਣ ਆਪਾਂ ਕਰਨ ਦਾ ਰਿਸ਼ਤਾ ਕੀਤਾ ਸੀ ਨਾ, ਤੇ ਮੈਂ ਤੁਹਾਨੂੰ ਕਹਿੰਦੀ ਆ ਵੀ ਮੈਨੂੰ ਕੁੜੀ ਨਹੀਂ ਚੰਗੀ, ਕੁੜੀ ਤੇਜ਼ ਬਹੁਤ ਆ।
ਹਾਂਜੀ,
ਤੁਸੀਂ ਮੇਰੀ ਗੱਲ ਹੀ ਨਹੀਂ ਮੰਨੀ।
ਗੱਲ ਮੈਂ ਤੇਰੀ ਕੀ ਮੰਨਣੀ ਸੀ? ਉਹ ਕੁੜੀਆਂ ਵਰਗੀ ਕੁੜੀ ਸੀ, ਸੋਹਣੀ, ਉੱਚੀ ਲੰਮੀ, ਜਵਾਨ, ਤੇ ਕੁੜੀਆਂ ਨੂੰ ਕੀ ਹੋਣ ਡਿਆ ਸੀ?
ਮੈਂ ਤੇ ਰਿਸ਼ਤਾ ਹੀ ਨਹੀਂ ਕਰਕੇ, ਮੈਨੂੰ ਪਤਾ ਸੀ ਵੀ ਕੁੜੀ ਬਹੁਤ ਤਿੱਖੀ ਆ।
ਅੱਛਾ
ਹਾਂ, ਇਹਦੀ ਸ਼ਕਲ ਹੀ ਦੇਖਦੀ ਵੀ ਬਹੁਤ ਤਿੱਖੀ ਆ। ਮੈਂ ਤਾਂ ਉਦੋਂ ਹੀ ਦੇਖ ਲਈ ਸੀ।
ਯਾਰ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਏ? ਪੂਰਾ ਘਰ ਉਹਨੇ ਹੀ ਸਾਂਭਿਆ, ਤੇਰਾ ਕੀ ਰੋਲ ਆ ਵਿੱਚ?
ਘਰ ਸਾਹਮਣੇ ਇੰਨੀ ਜ਼ੁਬਾਨ ਲੜਾਉਂਦੀ, ਤੁਹਾਨੂੰ ਕੀ ਪਤਾ? ਤੁਸੀਂ ਮੇਰੇ ਵੱਲ ਦੀ ਕਦੀ ਗੱਲ ਕੀਤੀ ਹੈ? ਮੁੰਡਾ ਨੌ ਨੌ ਕੋ ਡਰਦਾ ਆ ਉਹਦੇ ਤੋਂ, ਠੀਕ ਹੈ ਨਾ?
ਗੱਲ ਇਹ ਨਹੀਂ ਹੈਗੀ, ਗੱਲ ਆ ਵੀ ਤੂੰ ਵੀ ਚੁੱਪ ਰਿਹਾ ਕਰ ਥੋੜੀ ਬਹੁਤੀ।
ਡੈਡੀ ਜੀ ਚਾਹ,
ਚਾਹ ਲੈ ਆ ਪੁੱਤ, ਚਾਹ ਪੀ ਲੈਂਦੇ ਆ, ਕੋਈ ਗੱਲ ਨਹੀਂ।
ਮੈਂ ਤੇ ਹੁਣ ਨਾ ਮੈਨੂੰ ਰੋਕਿਓ ਨਾ। ਮੈਂ ਤੇ ਜਿੱਦਣ ਮੁੰਡਾ ਬਾਹਰੋਂ ਆ ਗਿਆ ਨਾ, ਤੇ ਮੈਂ ਆਪਣੀ ਮਰਜ਼ੀ ਦੀ ਨੂੰਹ ਲਿਆਉਣੀ ਆ।
ਅੱਛਾ, ਤੂੰ ਇਹ ਦੱਸ, ਚਾਹ ਪੀਣੀ ਆ?
ਚਾਹ ਮੈਂ ਪੀ ਲਊ, ਤੁਸੀਂ ਪੀਣੀ ਹੈ ਤੇ ਮੈਂ ਵੀ ਪੀ ਲੂੰਗੀ।
ਨਾ ਬਾਅਦ ਚ ਲੈ ਆਵੀਂ। ਚੱਲ ਪੀ ਲੈ, ਕੋਈ ਗੱਲ ਨਹੀਂ।
ਹਾਂ
ਹਾਂ, ਹੁਣ ਇੱਕ ਗੱਲ ਕਰ।
ਹਾਂ, ਹੁਣ ਮੈਂ ਕਿਹਾ ਤੁਹਾਡੇ ਆਖਿਆ ਨਹੀਂ ਮੈਂ ਨੂੰਹ ਲਿਆਉਣੀ, ਆਪਣੀ ਮਰਜ਼ੀ ਦੀ ਨੂੰਹ ਲੈ ਕੇ ਆਉਣੀ ਆ।
ਡੈਡੀ ਜੀ,
ਓ ਯਾਰ, ਸਾਡੇ ਆਖੇ ਦੀ ਲਿਆਵੇਂਗੀ ਨਾ ਤੇ ਬਹੁਤ ਵਧੀਆ ਰਹੇਗੀ।
ਡੈਡੀ ਜੀ ਚਾਹ।
ਲਿਆ ਪੁੱਤ ਚਾਹ ਤੂੰ।
ਵਧੀਆ ਰਹੂਗਾ ਜਿੰਨਾ ਕੁ ਹੁਣ ਮੈਂ ਵਧੀਆ ਵਾਂ, ਉਨੀ ਕੁ ਫੇਰ ਮੈਂ ਵਧੀਆ ਹੋਣਾ।
ਦੇਖੇ ਚਾਹ ਸੁੱਟ ਕੇ ਗਈ।
ਕੋਈ ਗੱਲ ਨਹੀਂ, ਰੱਖ ਕੇ ਗਈ ਆ, ਤੂੰ ਚੱਕ ਕੇ ਪੀ ਲਾ ਤੂੰ।
ਕਿਉਂ ਮੈਂ ਏਦਾਂ ਕੋ ਪੀ ਲਾਂ? ਮੈਨੂੰ ਨਹੀਂ ਫੜਾ ਸਕਦੀ ਸੀ?
ਫੇਰ ਕੀ ਹੋ ਸਕਦਾ ਇਹਦਾ?
ਹੱਦ ਹੋ ਗਈ ਤੁਹਾਡੇ ਵਾਲੀ, ਉਹ ਕੀ ਹੋ ਸਕਦਾ ਇਹਦਾ? ਉਹਨੂੰ ਕਹਿ ਨਹੀਂ ਸਕਦੇ ਤੁਹਾਨੂੰ ਕਿੱਦਾਂ ਦੀ ਡੈਡੀ ਜੀ ਚਾਹ ਲੈ ਲਓ, ਇੱਧਰ ਮਾਰੀ ਪਲੇਟ ਪਵਾ ਕੇ।
ਮੈਂ ਤੈਨੂੰ ਵੀ ਕਹਿਣਾ, ਨਿੱਕੀਆਂ ਨਿੱਕੀਆਂ ਗੱਲਾਂ ਨਾ ਇਗਨੋਰ ਨਾ ਕਰਿਆ ਕਰ, ਛੱਡ ਪਰਾਂ ਤੂੰ।
ਮੈਂ ਤਾਂ ਜਿੱਦਣ ਮੁੰਡਾ ਵਿਆਹਿਆ ਮੈਂ ਇਹਨਾਂ ਨੂੰ ਅੱਡ ਹੀ ਕਰ ਦੇਣਾ, ਦਫਾ ਕਰ, ਮੈਂ ਇਹਨੂੰ ਨਹੀਂ ਹਾਂ, ਤੁਸੀਂ ਚੱਲ ਜਾਓ ਇਹਨਾਂ ਦੇ ਨਾਲ, ਤੁਸੀਂ ਮੇਰੀ ਗੱਲ ਹੀ ਨਹੀਂ ਮੰਨਦੇ, ਤੁਸੀਂ ਰਹੋ ਉਸੇ ਨਹੁੰ ਨਾਲ ਹੀ।
ਕਿਉਂ ਅੱਡ ਤੂੰ ਕਿਉਂ ਕਰ ਦੇਣਾ? ਅੱਜ ਤੋਂ ਬਾਅਦ ਤੇਰੀ ਗੱਲ ਮੰਨੀ, ਤੂੰ ਚਾਹੁੰਦੀ ਕੀ ਹੈ ਦੱਸ?
ਕਿਉਂ ਨਹੀਂ ਗਈ ਹੈ? ਤੁਸੀਂ ਕਦੀ ਮੇਰੀ ਸੁਣੀ ਗੱਲ? ਮੈਂ ਰੋਜ਼ ਤੁਹਾਨੂੰ ਨਹੀਂ ਇੰਨਾ ਮੈਨੂੰ ਬੋਲਦੀ, ਇੰਨਾ ਬੋਲਦੀ, ਤੁਸੀਂ ਮੰਨਦੇ ਹੀ ਨਹੀਂ ਗੱਲ ਨੂੰ। ਨਾ ਕਰਨ ਮੰਨਦਾ, ਕਰਨ ਤੇ ਤਾਂ ਨਹੀਂ ਮੰਨਦਾ, ਉਹ ਤੇ ਓਦਾਂ ਡਰਦਾ ਹੈ, ਉਹ ਤੇ ਬੋਲਦਾ ਹੀ ਨਹੀਂ ਕੁਛ, ਗੂੰਗਾ ਹੀ ਕੀਤਾ ਆ।
ਕਿਹੋ ਜਿਹੀਆਂ ਗੱਲਾਂ ਕਰਦੀ ਏਂ ਤੂੰ? ਚਾਹ ਪੀਣ ਦੇਂਗੀ ਕਿ ਨਹੀਂ?
ਆਹ ਤੁਹਾਡੀ ਮੈਂ ਕਿਹੜੀ ਚਾਹ ਰੋਕਣ ਡਈ ਆ ਵੀ ਚਾਹ ਪੀਣ ਨਹੀਂ ਦੇਣੀ ਤੁਹਾਨੂੰ।
ਹੱਦ ਹੋ ਗਈ ਆ ਤੇਰੇ ਵਾਲੀ।
ਮੇਰੀ ਗੱਲ ਤੇ ਸੁਣੋ, ਆ ਕੰਮ ਹੈ, ਮੇਰੇ ਕੰਮ ਕਰ ਦੋ ਮਾੜਾ ਜਿਹਾ ਇੱਕ।
ਹੂੰ ਹੂੰ ਕੀ ਕੰਮ ਹੈ?
ਉਹ ਕਾਕਾ ਖੇਡਦਾ ਪਿਆ ਅੰਦਰ, ਉਹਦਾ ਧਿਆਨ ਰੱਖ ਦੋ।
ਮੈਂ ਨਾ ਕੰਮ ਬਹੁਤ ਜ਼ਰੂਰੀ ਆ, ਮੈਂ ਨਾ ਫੋਨ ਤੇ ਲੱਗਿਆ ਹੋਇਆ, ਮੈਨੂੰ ਥੋੜਾ ਜਿਹਾ ਟਾਈਮ ਚਾਹੀਦਾ ਵਾ।
ਹਾਂ, ਤੇ ਇੱਥੇ ਤੁਸੀਂ ਬਹਿ ਕੇ ਫੋਨ ਚਲਾ ਲਓ, ਕਾਕੇ ਦਾ ਵੀ ਧਿਆਨ ਰੱਖ ਲਓ ਨਾਲੇ।
ਤੇ ਕੋਈ ਗੱਲ ਨਹੀਂ, ਮੰਮੀ ਨੂੰ ਕਹਿ ਦੇ, ਮੰਮੀ ਨੇ ਚੱਕ ਲੈਣਾ ਆਪੇ ਕਾਕੇ ਨੂੰ।
ਮੰਮੀ ਨੇ ਕਿਹੜਾ ਚੱਕਣਾ ਵਾ?
ਕਿਉਂ ਕਿਉਂ ਨਹੀਂ ਚੱਕਦੀ ਕਾਕੇ ਨੂੰ ਮੰਮੀ?
ਮੰਮੀ ਨੀ ਚੱਕਦੀ ਕਾਕੇ ਨੂੰ।
ਮੰਮੀ ਚੱਕ ਲਊਗੀ ਆਪੇ ਕਾਕੇ ਨੂੰ।
ਮੰਮੀ ਨੂੰ ਪਤਾ ਵਾ ਕਾਤੋਂ ਚੱਕਦੀ।
ਉਹ ਆ ਗਈ ਮੰਮੀ, ਮੰਮੀ ਨੂੰ ਕਹਿ ਦੇਖੋ ਜੀ ਮੁੰਡਾ, ਮੰਮੀ ਮੁੰਡੇ ਨੂੰ ਦੇਖੀਏ, ਕਹਿੰਦੀ ਚੱਕਦੀ ਨਹੀਂ ਤੇ ਮੁੰਡੇ ਨੂੰ।
ਲੈ
ਮੁੰਡਾ ਇਹ ਅੰਦਰੋਂ ਨਹੀਂ ਬਾਹਰ ਕੱਢਦੀ, ਅੰਦਰ ਲੈ ਕੇ ਬੈਠੀ ਨਹੀਂ, ਮੰਮੀ ਕਿਉਂ ਨਹੀਂ ਚੱਕਦੀ?
ਤੇ ਲੈ ਮੁੰਡਾ ਅੰਦਰ ਬਿਠਾ ਦੇ ਤੇ ਮੰਮੀ ਨਹੀਂ ਆ ਸਕਦੀ ਚੱਕਣ ਵਾਸਤੇ?
ਹੈਂ, ਸਾਰਾ ਦਿਨ ਇਹਨੇ ਅੰਦਰ ਵਾੜ ਕੇ ਬੂਹਾ ਢੋ ਛੱਡਣਾ, ਮੁੰਡੇ ਨੂੰ ਬਾਹਰ ਨਹੀਂ ਕੱਢਦੀ, ਕਿਤੇ ਇੱਕ ਮਿੰਟ ਨਹੀਂ ਮੈਨੂੰ ਮੁੰਡਾ ਫੜਾਉਂਦੀ।
ਤੇ ਮੰਮੀ ਆ ਕੇ ਫੜ ਲਿਆ ਕਰੇ, ਮੈਂ ਮੰਮੀ ਨੂੰ ਕਿਹੜਾ ਰੋਕਿਆ ਵਾ?
ਹੈਨਾ, ਖਾਣ ਦੇ ਟਾਈਮ ਨਿਕਲਦੀ ਬਾਹਰ, ਓਦਾਂ ਤੇ ਅੰਦਰੋਂ ਨਹੀਂ ਬਾਹਰ ਨਿਕਲਣਾ।
ਤੇ ਰੋਟੀ ਖਾਣ ਰਸੋਈ ਜਾਣਾ, ਮੈਂ ਕਿਹੜਾ ਬਾਹਰ ਨੂੰ ਜਾਣਾ ਵਾ? ਤੇ ਨਾਲੇ ਮੰਮੀ ਨੂੰ ਨਹੀਂ ਪਤਾ ਕਾਕਾ ਜੀ ਅੰਦਰ ਹੈਗਾ, ਮੈਂ ਆਪ ਹੀ ਫੜ ਲਾਂ ਆ ਕੇ।
ਵੇਖਿਆ
ਜੇ ਮੈਂ ਨਹੀਂ ਫੜਨੀ, ਮੈਂ ਪਾਉ ਫੜਾਣਾ ਕਿਉਂ ਨੇ?
ਤੇ ਤੂੰ ਅੰਦਰੋਂ ਮੈਨੂੰ ਫੜਾਏਂਗੀ ਤੇ ਤਾਂ ਹੀ ਆ ਨਾ, ਤੂੰ ਮੈਨੂੰ ਮੁੰਡਾ ਦਿੰਦੀ ਨੀ ਗੀ।
ਤੁਸੀਂ ਫੜੋਗੇ ਤੇ ਤੁਹਾਨੂੰ ਫੜਾਉਂਗੀ, ਤੁਸੀਂ ਫੜਦੇ ਨਹੀਂ ਆ।
ਐਵੇਂ ਝੂਠ ਨਾ ਬੋਲ।
ਕੀ ਆ ਮੰਮੀ ਇੰਨਾ ਝੂਠ ਬੋਲਦੀ ਆ, ਝੂਠ ਕਹਿ ਕਿ ਮੈਨੂੰ ਬੋਲਦੀ ਨੀ, ਤੂੰ ਝੂਠ ਬੋਲਦੀ, ਤੂੰ ਝੂਠ ਬੋਲਦੀ ਇੰਨਾ।
ਚੱਲ ਕੋਈ ਗੱਲ ਨਹੀਂ ਹੈਗਾ, ਮੰਮੀ ਦਾ ਘਰ ਆ, ਸਾਰੇ ਘਰ ਚ ਏਦਾਂ ਦੇ ਰੌਲਾ ਪਾਉਂਦਾ ਚੰਗਾ ਲੱਗਦਾ ਤੁਸੀਂ ਬਾਰ-ਬਾਰ।
ਨਾਲੇ ਮੰਮੀ ਬਾਅਦ ਚ ਕਹੂਗੀ ਮੈਂ ਤਾਂ ਘਰ ਦੀ ਮਾਲਕ ਹੀ ਨਹੀਂ ਆ, ਮੈਂ ਤਾਂ ਘਰ ਦੀ ਮਾਲਕ ਹੀ ਨਹੀਂ ਆ। ਆਹ ਕਿਹੜੀ ਗੱਲ ਹੁੰਦੀ ਆ?
ਤੇ ਮੈਂ ਮਾਲਕ ਹੀ ਆ ਘਰ ਦੀ, ਘਰ ਦੀ ਮੈਂ ਮਾਲਕ ਆ।
ਤੁਸੀਂ ਕਿਹੜਾ ਪਿੱਛੋਂ ਲੈ ਕੇ ਆਏ ਮੰਮੀ?
ਨਹੀਂ ਤੇ ਪਿੱਛੋਂ ਤੂੰ ਪਿੱਛੋਂ ਲੈ ਦਾਜ ਲੈ ਕੇ ਆਈ ਆ? ਹੈਂ, ਮੈਂ ਜਿੱਦਣ ਆਈ ਸੀ ਨਾ ਪਿੱਛੋਂ, ਤੂੰ ਮੈਨੂੰ ਆਂਹਦੀ ਘਰ ਦਾਜ ਗੱਡੀ ਭਰ ਕੇ ਆਇਆ ਸੀ ਉਹਨਾਂ ਦਿਨਾਂ 'ਚ 21 ਬਿਸਤਰੇ ਆਏ ਸੀ, ਤੂੰ ਕੀ ਲੈ ਕੇ ਆਈ ਆ?
ਲੈ ਸੁਣ ਲਓ ਮੰਮੀ ਨੇ ਕੀ ਕਹਿਣਾ, ਮਤਲਬ ਕਿ ਦਾਜ ਲੈ ਗਿਆ।
ਹੈਂ, ਨਾਲੇ ਬਣਿਆ ਬਰਤਨਿਆ ਵਰਤਦੀ ਆ ਤੇ ਨਾਲੇ ਤੂੰ ਗੱਲਾਂ ਕਰਦੀ ਆ।
ਉਹ ਬਸ ਕਰੋ ਬਾਬਾ, ਬਸ ਕਰੋ।
ਨਾ ਮੇਰੀ ਗੱਲ ਸੁਣ ਲਓ ਪਹਿਲਾਂ, ਜਿਹੜੇ ਬੰਦੇ ਦਾਜ ਮੰਗਦੇ ਨਾ ਉਹਨਾਂ ਕੋਲ ਜੇਲ੍ਹਾਂ ਜਾਣੀ ਪੈਂਦੀ ਆ। ਦੱਸ ਦੋ ਫਿਰ ਮੰਮੀ ਨੂੰ ਇਹ ਗੱਲ ਵੀ।
ਉਹਦਾ ਯਾਰ ਬਸ ਕਰੋ, ਤੁਹਾਨੂੰ ਮੈਂ ਬਾਰ-ਬਾਰ ਕਹੀ ਜਾਂਦਾ ਪਿਆ, ਤੁਸੀਂ ਕਿਉਂ ਇੰਨਾ ਮੈਨੂੰ ਕੰਮ ਨਾਲੋਂ ਜ਼ਿਆਦਾ ਟੈਨਸ਼ਨ ਨਾ ਤੁਹਾਡੀ ਲੜਾਈ ਦੀ ਰਹਿੰਦੀ ਹੈ।
ਦੇਖੀ ਕਰਨ ਹੋਣੀ ਮੈਨੂੰ ਜੇਲ੍ਹ ਪਹੁੰਚਾਊਗੀ।
ਮੈਂ ਕੰਮ ਤੇ ਵੀ ਰਹਿਣਾ ਨਾ, ਸਾਰਾ ਦਿਨ ਟੈਨਸ਼ਨ ਪਈ ਰਹਿੰਦੀ ਹੈ ਉੱਥੇ ਵੀ ਘਰੇ ਇੱਕ ਦੂਜੇ ਦੇ ਵਾਲ ਤਾਂ ਨਹੀਂ ਫੜ ਕੇ ਬੈਠੀਆਂ ਹੋਈਆਂ। ਇੰਨਾ ਬੋਝ ਤੁਸੀਂ ਮੇਰੇ ਦਿਮਾਗ ਤੇ ਪਾਇਆ ਵਾ, ਸਾਰਾ ਕੰਮ ਸਹੀ ਚੱਲਦਾ ਪਿਆ, ਬਸ ਤੁਸੀਂ ਇੱਕ ਦੂਜੇ ਨੂੰ ਦੇਖ ਕੇ ਨਹੀਂ ਸਿਖਾਉਂਦੀਆਂ ਹੈਗੀਆਂ। ਘਰੇ 2 ਮਿੰਟ ਬਹਿਣਾ ਹੁੰਦਾ ਤੁਸੀਂ, ਉਹ ਵੀ ਬਹਿਣਾ ਦੁੱਬਰ ਕੀਤਾ ਪਿਆ ਵਾ, ਇੱਕ ਨਿਆਣੇ ਕਰਕੇ ਲੜਦੀਆਂ ਰਹਿੰਦੀਆਂ ਤੁਸੀਂ।
ਸੁਣ ਲੈ ਹੁਣ, ਵੇਖ ਲੈ।
ਮੈਨੂੰ ਕਹੋ ਬਸ ਤੁਸੀਂ ਵੀ।
ਤੈਨੂੰ ਨਾ ਕਹੋ, ਹੋਰ ਕਿਹਨੂੰ ਕਹੋ?
ਤੁਸੀਂ ਇੱਥੇ ਬੈਠੇ ਹੋਏ ਆ।
ਉਹ ਮੈਂ ਆਪ ਤੁਹਾਡੀਆਂ ਗੱਲਾਂ ਤੋਂ ਦੁਖੀ ਹੋ ਕੇ ਤਾਂ ਹੀ ਇੱਧਰ ਆ ਗਿਆ। ਬਾਰ-ਬਾਰ ਕੌਣ ਤੁਹਾਡੇ ਵਿੱਚ ਬੈਸੀ ਜਾਵੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ।
ਠੀਕ ਆ, ਤੁਸੀਂ ਆਪਾਂ ਦੁਖੀ ਆ ਨਾ, ਮੈਨੂੰ ਅੱਡ ਕਰ ਦਿਓ ਫਿਰ ਮੰਮਾ ਤੋਂ, ਮੰਮੀ ਤੋਂ।
ਕਿਹਦੇ ਤੋਂ ਅੱਡ ਹੋਣਾ?
ਆਪਾਂ ਨੂੰ ਅੱਡ ਕਰੋ, ਆਪਾਂ ਦੋਵੇਂ ਅੱਡ ਹੋਈਏ। ਮੰਮੀ ਜਿਹੜੀ ਆਪ ਪਕਾਉਣਗੇ ਤਾਂ ਆਪ ਖਾਣਗੇ, ਮੇਰੇ ਕੋਲ ਨਹੀਂ ਬਚਦੀਆਂ ਇੰਨੀ ਰੋਟੀਆਂ।
ਹੁਣ ਇਸ ਉਮਰ 'ਚ ਮੰਮੀ ਆਪਣੀ ਰੋਟੀ ਥੋੜੀ ਬਣਾ ਕੇ ਖਾਊਗੀ।
ਤੇ ਫਿਰ ਮੰਮੀ ਦੀ ਤੇ ਗਿੜਗਿੜ ਜ਼ਬਾਨ ਹੈ, ਫਿਰ ਮੰਮੀ ਕਿਹੜਾ ਸੁਧਰਦੀ ਆ? ਮੈਂ ਹੀ ਕਰਾਂ ਫਿਰ, ਤੁਸੀਂ ਫਿਰ ਮੈਨੂੰ ਬੋਲਦੇ ਆ, ਮੈਂ ਕਲੇਸ਼ ਪਾ ਕੇ ਰੱਖਦੀ, ਮੈਂ ਕਲੇਸ਼ ਪਾ ਕੇ ਰੱਖਦੀ।
ਤੁਸੀਂ ਕਿਹੜਾ ਘੱਟ ਦੋਨਾਂ ਦੇ, ਇੱਕ ਦੂਜੇ ਨਾਲ ਇੱਕ ਨਾਲ ਵੱਧ ਹੀ ਬੋਲਦੇ ਜਾਓ, ਇੱਕ ਗੱਲ ਬੋਲਦਾ ਅੱਗੋਂ ਦੋ ਦੋ ਗੱਲਾਂ ਬੋਲਦੇ ਆ ਤੁਸੀਂ।
ਮੈਨੂੰ ਕੱਖ ਨਹੀਂ ਪਤਾ, ਮੈਨੂੰ ਅੱਡ ਕਰ ਦੋ ਬਸ, ਮੈਨੂੰ ਇਹ ਪਤਾ ਬਸ।
ਉਹ ਅੱਡ ਕਰੋਗੇ ਇਹਦੇ ਨਾਲ, ਮੰਮੀ ਨਾਲ ਅੱਡ ਕਰਕੇ ਕੀ ਕਰਨਾ ਵਾ?
ਆਪਾਂ ਤੇ ਮੰਮੀ ਨੇ ਹੀ ਅੱਡ ਹੋਣਾ, ਜੇ ਮੰਮੀ ਨੇ ਜ਼ਬਾਨ ਚਲਾਣੀ ਨਹੀਂ ਤੇ ਮੈਂ ਮੰਮੀ ਨਾਲ ਹੀ ਅੱਡ ਹੋਣਾ ਵਾ। ਤੇ ਮੰਮੀ ਵੀ ਤੇ ਨਹੀਂ ਵੇਖਦੀ, ਬੋਲਣ ਲੱਗੇ ਬੋਲੀ ਜਾਂਦੀ ਹੈ, ਬੋਲੀ ਜਾਂਦੀ ਹੈ, ਬੋਲੀ ਜਾਂਦੀ, ਕਾਹਤੋਂ ਫਿਰ ਬੋਲਦੀ ਮੰਮੀ ਇੰਨਾ?
ਤੇ ਯਾਰ ਮੈਂ ਤਾਂ ਹੁਣ ਦੱਸ, ਮੈਂ ਤਾਂ ਅੱਗੇ ਬਹੁਤ ਪਰੇਸ਼ਾਨ ਰਹਿੰਦਾ ਤੁਹਾਡੀਆਂ ਇਹਨਾਂ ਲੜਾਈਆਂ ਤੋਂ, ਲੜਾਈ ਝਗੜੇ ਤੋਂ ਮੈਂ ਇੰਨਾ ਦੁਖੀ ਆ ਗਿਆ ਨਾ ਤੁਹਾਡੇ।
ਤਾਂ ਹੀ ਤੁਹਾਨੂੰ ਮੈਂ ਕਹਿੰਦੀ ਤੁਸੀਂ ਵੀ ਟੈਨਸ਼ਨ ਫ੍ਰੀ ਹੋਵੋਗੇ, ਮੈਂ ਵੀ ਟੈਨਸ਼ਨ ਫ੍ਰੀ ਹੋਵਾਂਗੀ, ਮੈਨੂੰ ਕੋਈ ਟੈਨਸ਼ਨ ਨਹੀਂ ਰਹੂਗੀ। ਮੰਮੀ ਦੀ ਰੋਜ਼ ਕਿਚ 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 ਕੌਣ ਸੁਣਦਾ ਰਹੂਗਾ?
ਮੈਨੂੰ ਤਾਂ ਤੇਰੀਆਂ ਗੱਲਾਂ ਸੁਣ ਕੇ ਲੱਗੀ ਜਾਂਦਾ ਵੀ ਮੈਂ ਕਹੂੰਗਾ ਕਿਹਨੂੰ ਜਾ ਕੇ ਵੱਖ ਹੋਣ ਨੂੰ।
ਇੱਥੋਂ ਤੇ ਮੈਨੂੰ ਅੱਡ ਹੋ ਜਾਓ। ਤੇ ਮੈਨੂੰ ਨਹੀਂ ਪਤਾ, ਮੈਂ ਮੰਮੀ ਨੂੰ ਕਹੋ ਭਾਵੇਂ ਡੈਡੀ ਨੂੰ ਕਹੋ, ਜਿਹਨੂੰ ਮਰਜ਼ੀ ਕਹੋ, ਭਾਵੇਂ ਮੈਨੂੰ ਅੱਡ ਕਰੋ, ਮੈਂ ਨਹੀਂ ਰਹਿਣਾ।
ਓ ਯਾਰ ਦੋ ਰੋਟੀਆਂ ਬਣਾਉਣੀਆਂ ਹੁੰਦੀਆਂ, ਉਹਦੇ 'ਚ ਵੀ ਤੁਹਾਨੂੰ ਅੱਡ ਅੱਡ ਦੀ ਪਈ ਹੋਈ, ਮੈਨੂੰ ਲੱਗਦਾ ਦਿਮਾਗ ਹੀ ਖਰਾਬ ਹੋ ਗਿਆ ਤੁਹਾਡਾ। ਤੁਸੀਂ ਬੋਝ ਪਾਇਆ ਵਾ ਮੇਰੇ ਦਿਮਾਗ ਤੇ ਮੁਫਤ ਦਾ।
ਮੈਂ ਕੋਈ ਮੁਫਤ ਦਾ ਦਿਮਾਗ ਤੇ ਬੋਝ ਨਹੀਂ ਪਾਇਆ, ਮੈਨੂੰ ਅੱਡ ਕਰ ਦਿਓ ਬਸ, ਮੈਂ ਇਹ ਚਾਹੁੰਦੀ ਆ। ਇੰਨੀ ਸਿੱਧਾ ਦੀ ਮੇਰੇ ਕੋਲ ਨਹੀਂ ਨਹੀਂ ਜਾਂਦੀ ਆ, ਰੋਜ਼ ਰੋਜ਼ ਮੈਨੂੰ ਚੰਗਾ ਲੱਗਦਾ ਬੋਲਣਾ, ਫਾਲਤੂ ਦਾ ਖਾਲੀ ਬੋਲਦੇ ਰਹੋ।
ਨਾ ਮੈਨੂੰ ਵੀ ਡੈਡੀ ਨਾਲ ਗੱਲ ਕਰਨੀ ਪੈਣੀ ਆ। ਮੈਂ ਡੈਡੀ ਬੈਠੇ ਹੋਏ ਆ ਨਾ, ਮੇਰਾ ਇਰਾਦਾ ਡੈਡੀ ਜੀ ਨਾਲ ਗੱਲ ਕਰਕੇ ਦੇਖਦਾ। ਡੈਡੀ ਜੀ, ਓ ਯਾਰ ਘਰ ਦੇ ਨਾ ਬਹੁਤ ਮਾੜਾ ਚੱਲਣ ਡਿਆ, ਤੁਸੀਂ ਵੇਖਣ ਹੀ ਡੇ ਜੇ ਕਿਵੇਂ ਸਿਚੁਏਸ਼ਨ ਚੱਲਣ ਡਈ ਆ ਸਾਰੀ।
ਓਏ ਹਾਂ ਕਰਨ, ਬੈਠ ਜਾ। ਹਾਂਜੀ ਹਾਂਜੀ, ਪਤਾ ਹੀ ਆ ਸਾਰਾ ਮੈਨੂੰ।
ਇਹ ਤਾਂ ਚੰਗਾ ਹੀ ਨਹੀਂ ਲੱਗਦਾ ਬਾਰ-ਬਾਰ ਐਵੇਂ ਕਲੇਸ਼ ਘਰ 'ਚ। 2 ਮਿੰਟ ਬਹਿਣਾ ਹੁੰਦਾ ਤੁਹਾਡੇ ਸਾਹਮਣੇ, ਸਾਰਾ ਦਿਨ ਬਾਹਰ ਕੰਮ ਤੇ ਘੁੰਮੀਦਾ, ਘਰੇ ਆ ਜੀਦਾ ਨਾ ਬਹੁਤ ਬੋਝ ਪਿਆ ਹੋਇਆ ਦਿਮਾਗ ਤੇ, ਕਲੇਸ਼ ਹੀ ਨਹੀਂ ਮੁੱਕਦਾ ਘਰ ਦੇ ਵਿੱਚ, ਬਹੁਤ ਜ਼ਿਆਦਾ ਕਲੇਸ਼।
ਹਾਂਜੀ, ਉਹ ਤਾਂ ਮੈਨੂੰ ਵੀ ਪਤਾ ਕਲੇਸ਼ ਨਹੀਂ ਮੁੱਕਦਾ, ਪਰ ਹੱਲ ਕੀ ਹੈ ਇਹਦਾ? ਗੱਲ ਤੇ ਹੱਲ ਦੀ ਆ।
ਹੱਲ ਹੁਣ ਤੁਸੀਂ ਅੱਜ ਨਵੀਂ ਗੱਲ ਸੁਣ ਲਓ, ਹੁਣ ਅੱਜ ਮਨਪ੍ਰੀਤ ਕਹਿੰਦੇ ਆ ਵੀ ਮੈਂ ਰਹਿਣਾ ਹੀ ਨਹੀਂ ਹੈਗਾ ਮੰਮੀ ਨਾਲ।
ਇਹ ਕਿੱਦਾਂ ਦੀ ਗੱਲ ਕੀਤੀ ਆ?
ਉਹੀ ਤਾਂ ਮੈਂ ਕਹਿ ਰਿਹਾ ਵੀ ਇੱਥੇ ਕਿਹੜਾ ਕੋਈ ਦੋ ਤਿੰਨ ਭਰਾ ਵਾ ਜਿਹੜਾ ਵੱਖ ਹੋ ਜਾਈਏ ਕਿਸੇ ਨਾਲ, ਮਾਂ ਪਿਓ ਨਾਲ ਕਾਹਦਾ ਵੱਖ ਹੋਣਾ, ਆਪਣੀਆਂ ਬਣਾਵਾਂਗੇ ਖਾਵਾਂਗੇ, ਕਿੰਨੇ ਕੁ ਦਿਨ ਖਾਵਾਂਗੇ। ਪਰ ਮੈਨੂੰ ਹੁਣ ਦਿਮਾਗ ਨਾ ਬਹੁਤ ਜ਼ਿਆਦਾ ਖਰਾਬ, ਮੈਂ ਬਹੁਤ ਇਹਨਾਂ ਦੇ ਕਲੇਸ਼ ਤੋਂ ਤੰਗ ਆਇਆ।
ਮੇਰੀ ਸੁਣ ਗੱਲ, ਆਪਣਾ ਤੂੰ ਦਿਮਾਗ ਨਾ ਖਰਾਬ ਕਰ, ਹੋ ਲੈਣ ਦੇ ਅੱਡ, ਫਿਰ ਵੇਖੀ ਜਾਊ ਜੋ ਹੋਊਗਾ।
ਹਾਂਜੀ ਡੈਡੀ। ਮੈਂ ਕਹਿੰਦਾ ਸੀਗਾ ਨਾ ਆਪਾਂ ਇੱਦਾਂ ਕਰਦੇ ਵੀ ਇਹਨੂੰ ਕਿਸੇ ਤਰੀਕੇ ਨਾਲ ਸਹੀ ਕਰੀਏ।
ਮੈਂ ਤੈਨੂੰ ਐਵੇਂ ਨਹੀਂ ਕਿਹਾ, ਮੈਂ ਸਕੀਮ ਸੋਚੀ ਆ ਵੀ ਅੱਡ ਕਰ ਦਈਏ, ਬਾਅਦ ਚ ਪਤਾ ਲੱਗੂਗਾ ਵੀ ਪਰਿਵਾਰ ਨੂੰ ਕਿੱਦਾਂ ਪਰਿਵਾਰ ਦੀ ਲੋੜ ਹੁੰਦੀ ਆ, ਆਪੇ ਦਿਮਾਗ ਟਿਕਾਣੇ ਆ ਜਾਣਾ।
ਅੱਛਾ, ਉਹੀ ਤਾਂ ਮੈਂ ਕਹਿੰਦਾ ਨਾ ਵੀ ਹੁਣ ਮੰਮੀ ਨੂੰ ਵੀ ਚਾਹੀਦਾ ਤੇ ਗਾਂਹ ਮਨਪ੍ਰੀਤ ਨੂੰ ਵੀ ਚਾਹੀਦਾ ਵੀ ਅਸੀਂ ਦੋਵੇਂ ਮਿਲ ਕੇ ਰਹੀਏ।
ਹਾਂ,
ਜੇ ਮੰਮੀ ਦੋ ਬੋਲਦੀ ਆ ਉਹ ਚਾਰ ਬੋਲਦੀ ਆ, ਜੇ ਉਹ ਦੋ ਬੋਲਦੀ ਆ ਤੇ ਉਹ ਅੱਗੋਂ ਚਾਰ ਬੋਲਦੀ ਆ।
ਪਰ ਮੈਂ ਕਹਿੰਦਾ ਏਦਾਂ ਲੜਾਈ ਤਾਂ ਇਹਨਾਂ ਦੀ ਚਾਹੀਦੀ ਨਹੀਂ।
ਤੁਸੀਂ ਦੇਖਿਆ ਹੀ ਆ ਵੀ
ਕਿਉਂਕਿ ਹਰ ਘਰ ਦੇ ਵਿੱਚ ਨੂੰਹ ਸੱਸ ਤੇ ਹੁੰਦੀ ਆ, ਪਿਆਰ ਤੇ ਮਿਲਵਰਤਨ ਨਾਲ ਰਹਿਣਾ ਚਾਹੀਦਾ। ਮੇਰੀ ਤਾਂ ਇਹ ਗੱਲ ਆ ਤੁਹਾਨੂੰ।
ਹੁਣ ਤੁਹਾਡੇ ਸਾਹਮਣੇ ਕੋਈ ਲੜਾਈ ਦਾ ਕੋਈ ਮਤਲਬ ਹੀ ਨਹੀਂ ਹੈਗਾ। ਮੇਰੇ ਪ੍ਰੈਸ ਨਹੀਂ ਕੀਤੇ ਸੂਟ, ਮੇਰੇ ਭਾਂਡੇ ਗੰਦੇ ਆ, ਇਹ ਦੱਸੋ ਕੋਈ ਮੁੱਦਾ ਹੀ ਨਹੀਂ ਹੈਗਾ ਲੜਾਈ ਦਾ।
ਹਾਂਜੀ। ਹਾਂ। ਨਾ ਨਾ, ਇੱਕ ਨੇ ਨਹੀਂ ਮਾਂਜੇ ਭਾਂਡੇ ਦੂਜੀ ਮਾਂਜ ਲੈ ਆਪੇ, ਇੱਕ ਨੇ ਨਹੀਂ ਪ੍ਰੈਸ ਕੀਤੇ ਦੂਜੀ ਕਰ ਲਵੇ।
ਨਾਲੇ ਪਿਆਰ ਨਾਲ ਵੀ ਇਹ ਗੱਲਾਂ ਹੋ ਸਕਦੀਆਂ, ਇੱਕ ਦੂਜੇ ਦੇ ਗਲ ਪੈ ਗਏ ਤਾਂ ਗੱਲ ਹੋਣੀ ਨਹੀਂ।
ਬਿਲਕੁਲ ਹੋ ਸਕਦੀਆਂ।
ਤੁਸੀਂ ਏਦਾਂ ਕਰੋ, ਤੁਸੀਂ ਨਾ ਆਪਣੇ ਹਿਸਾਬ ਨਾਲ, ਇੱਕ ਤਾਂ ਇਹਨਾਂ ਦੀ ਜਿੱਦਬਾਜ਼ੀ ਜਿਹੜੀ ਹੈ ਨਾ ਉਹ ਖਤਮ ਹੋ ਜਾਊਗੀ।
ਹੂੰ। ਅੱਛਾ।
ਜਿੱਦਬਾਜ਼ੀ ਤੁਹਾਡੇ ਸਾਹਮਣੇ ਹੁਣੇ ਜਿੱਦਬਾਜ਼ੀ ਆ, ਹੁਣ ਆਪਾਂ ਹੋਰ ਕੀ ਕਹਿ ਸਕਦੇ ਆ। ਉਹ ਕਹਿੰਦੀ ਆ ਵੀ ਮੈਂ ਚੰਗੀ ਆ, ਉਹ ਕਹਿੰਦੀ ਆ ਵੀ ਮੈਂ ਚੰਗੀ ਆ, ਇਹ ਕੰਮ ਖਰਾਬ ਕਰਦੀ ਆ, ਉਹ ਕਹਿੰਦੀ ਇਹ।
ਹਾਂਜੀ।
ਤੁਸੀਂ ਹੁਣ ਮੰਮੀ ਨੂੰ ਮਨਾਓ। ਜੇ ਮੈਂ ਮੰਮੀ ਸਾਹਮਣੇ ਇਹ ਗੱਲ ਕਰੂੰਗਾ, ਤੁਸੀਂ ਕਹਿਣਾ ਹਾਂ ਭਾਈ ਠੀਕ ਆ, ਕੋਈ ਨਹੀਂ, ਅਸੀਂ ਵੱਖ ਹੀ ਹੋਵਾਂਗੇ, ਕੋਈ ਨਹੀਂ, ਆਪਣੀ ਬਣਾਵਾਂਗੇ ਤੇ ਖਾਵਾਂਗੇ।
ਠੀਕ ਹੈ।
ਆਪਾਂ ਆਹ ਸਕੀਮ ਵਰਤ ਕੇ ਨਾ ਬਾਹਰ ਅੰਦਰੋਂ ਤੇ ਆਪਾਂ ਇੱਕ ਹੀ ਆ, ਠੀਕ ਹੈ ਕਿ ਨਹੀਂ?
ਠੀਕ ਹੈ। ਹਾਂ ਹਾਂ, ਇਹ ਤਾਂ ਹੈ ਹੀ ਆ।
ਬਸ ਇਹਨਾਂ ਦੋਵਾਂ ਨੂੰ ਮਾੜਾ ਸੁਧਾਰ ਦਈਏ, ਠੀਕ ਹੈ ਕਿ ਨਹੀਂ?
ਚਲੋ ਠੀਕ ਹੈ।
ਕੋਈ ਨਹੀਂ, ਹੁਣ ਮੰਮੀ ਆਊਗੀ ਨਾ ਤੇ ਤੁਸੀਂ ਮੰਮੀ ਨੂੰ ਬਿਠਾ ਲਿਓ ਤੇ ਮੇਰੀ ਗੱਲ ਕਿਹੋ, ਕਰਨ ਕਹਿੰਦਾ ਇਦਾਂ, ਠੀਕ ਹੈ ਨਾ?
ਠੀਕ ਹੈ, ਇਦਾਂ ਹੀ ਕਰਦੇ ਆ। ਹੂੰ। ਠੀਕ ਹੈ, ਠੀਕ ਹੈ।
ਤੇ ਆਪਣੇ ਹਿਸਾਬ ਨਾਲ ਮੰਮੀ ਨੂੰ ਸਮਝਾਇਓ ਤੇ ਬਾਅਦ ਚ ਮੈਨੂੰ ਆਵਾਜ਼ ਮਾਰ ਲਿਓ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ।
ਜੇ ਮਨਪ੍ਰੀਤ ਨੂੰ ਫੇਰ ਬੁਲਾਇਆ, ਉਹਨੇ ਫੇਰ ਇੱਥੇ ਮੰਮੀ ਨੇ ਲੱਗ ਪੈਣਾ।
ਨਾ ਨਾ, ਮਨਪ੍ਰੀਤ ਨੂੰ ਤਾਂ ਬੁਲਾਵੀਂ ਨਾ ਤੂੰ।
ਆਪਾਂ ਆਪਸੀ ਦੇ ਵਿੱਚ ਗੱਲ ਕਰਕੇ ਨਾ ਤੇ ਆਪਾਂ ਇਹਦਾ ਸੁਲਝਾ ਕਰਕੇ ਤੇ ਨਿਪਟਾ ਦਈਏ ਗੱਲ ਨੂੰ, ਠੀਕ ਹੈ ਕਿ ਨਹੀਂ?
ਹਾਂ। ਚਲੋ ਠੀਕ ਆ।
ਹੁਣ ਮੰਮੀ ਆਂਦੀ ਹੈ ਨਾ, ਤੁਸੀਂ ਪਹਿਲਾਂ ਇਕੱਲਿਆਂ ਗੱਲ ਕਰਕੇ ਫੇਰ ਮੈਨੂੰ ਆਵਾਜ਼ ਮਾਰ ਲਿਓ, ਠੀਕ ਹੈ ਕਿ ਨਹੀਂ?
ਹਾਂ। ਕੋਈ ਗੱਲ ਨਹੀਂ। ਠੀਕ ਆ, ਠੀਕ।
ਤੇ ਸਮਝਾਇਓ ਮਾੜਾ ਉਹਨਾਂ ਨੂੰ ਤਰੀਕੇ ਨਾਲ ਹੀ ਵੀ ਉਹਨੂੰ ਸ਼ੱਕ ਨਾ ਹੋਵੇ ਵੀ ਆਪਾਂ ਦੋਵੇਂ ਰਲੇ ਹੋਏ ਹਾਂ।
ਠੀਕ ਹੈ। ਕੋਈ ਗੱਲ ਨਹੀਂ।
ਠੀਕ।
ਆ ਭਗਵਾਨੇ, ਕਿੱਥੋਂ ਆਈ ਏ ਤੂੰ?
ਮੈਂ ਬਸ ਇੱਥੇ ਬਾਹਰ ਗਲੀ 'ਚ ਨਿਕਲੀ ਸੀ, ਮੈਂ ਚੱਲ ਘੜੀ 2 ਮਿੰਟ, ਉਹ ਮੈਨੂੰ ਫਿਰ ਰਾਜ ਮਿਲ ਪਈ ਬਾਹਰ ਗੇਟ 'ਚ ਖਲੋਤੀ ਹਾਂ ਤੇ ਉਹਦੇ ਨਾਲ ਜਿਉਂ ਗੱਲਾਂ ਲੱਗੀਆਂ, ਚੱਲ ਮੈਂ ਕਿਹਾ ਟਾਈਮ ਪਾਸ ਹੋ ਜੂ, ਘਰੋਂ ਤੇ ਕਲੇਸ਼ ਨਹੀਂ ਮੁੱਕਦਾ ਕਿਸੇ ਟਾਈਮ ਵੀ।
ਅੱਛਾ। ਅੱਛਾ। ਗੱਲੀਂ ਲੱਗੀਆਂ ਕਿ ਨਹੁੰ ਦੀਆਂ ਚੁਗਲੀਆਂ ਕਰਨ ਡੈ ਪਈ ਹੈ?
ਓਏ ਮੈਂ ਚੁਗਲੀਆਂ ਕਾਹਦੀਆਂ ਕਰਨੀਆਂ, ਤੁਹਾਨੂੰ ਤੇ ਇਹੀ ਟੈਨਸ਼ਨ ਰਹਿੰਦੀ। ਮੈਂ ਕਿਤੇ ਕਮਲੀ, ਮੈਂ ਨੂੰਹ ਦੀਆਂ ਚੁਗਲੀਆਂ ਕਰਨੀਆਂ ਨੇ?
ਯਾਰ ਹੋਰ ਕੀ ਆ, ਘਰ ਤਾਂ ਕਲੇਸ਼ ਰਹਿੰਦਾ ਆ ਤੇ ਹੋਰ ਚੁਗਲੀਆਂ ਤੋਂ ਬਗੈਰ ਗੱਲ ਕੀ ਹੋਈ?
ਤੇ ਬਾਹਰ ਅੱਗੇ ਲੋਕਾਂ ਨੂੰ ਤਮਾਸ਼ਾ ਘੱਟ ਵਿਖੇ ਹੁੰਦਾ ਹੈ ਜਿਹੜਾ ਉਹ ਲੋਕਾਂ ਨੂੰ ਦੱਸ ਦੱਸ ਵਿਖਾਉਣਾ, ਉਦਾਂ ਨਹੀਂ ਲੋਕਾਂ ਨੂੰ ਪਤਾ।
ਉਹ ਨਹੀਂ।
ਕੋਈ ਲੋੜ ਨਹੀਂ ਮੈਨੂੰ ਚੁਗਲੀਆਂ ਕਰਨ ਦੀ। ਉਹ ਤੇ ਕੁੜੀ ਉਹਦੀ ਆਈ ਤੇ ਉਹਦੀਆਂ ਗੱਲਾਂ ਰਹਿ ਪਏ ਉਹਦੇ ਨਾਲ, ਮੈਂ ਚੱਲ ਮਿਲ ਜਾਂਦੇ ਆ, ਤਾਂ ਕਰਕੇ ਉੱਥੇ ਟਾਈਮ ਲੱਗ ਗਿਆ ਵੀ ਚੱਲ ਘਰ ਕਿਸੇ ਵੇਲੇ ਬਾਹਰ ਨਿਕਲੇ ਬੰਦਾ ਦਿਮਾਗ ਹੋਰ ਹੁੰਦਾ, ਘਰ ਤੇ ਕਲੇਸ਼ ਮੁੱਕਦਾ ਨਹੀਂ ਕਿਸੇ ਟਾਈਮ ਵੀ, ਸਮਝੇ?
ਅੱਛਾ। ਠੀਕ ਆ, ਠੀਕ ਆ। ਨਹੀਂ, ਕਲੇਸ਼ ਨਹੀਂ ਮੁੱਕਦਾ,
ਤਾਂ ਕਰਕੇ ਫਿਰ ਮੈਂ ਉੱਥੇ ਖਲੋਤੀ, ਮੈਂ ਚੱਲ ਕੋਈ ਨਹੀਂ ਟਾਈਮ।
ਪਰ ਉਹ ਨਾ ਕਲੇਸ਼ ਦਾ ਹੱਲ ਲੱਭ ਲਿਆ ਮੈਂ।
ਕਿਹੜਾ ਹੱਲ ਲੱਭ ਲਿਆ ਤੁਸੀਂ?
ਮੈਂ ਕਿਹਾ ਪੱਕਾ ਹੀ ਹੱਲ ਲੱਭ ਲਿਆ।
ਕਾਹਦਾ ਹੱਲ? ਮੈਨੂੰ ਵੀ ਪਤਾ ਲੱਗੇ ਹੱਲ ਕਿਹੜਾ ਲੱਭ ਗਿਆ ਤੁਹਾਨੂੰ।
ਮੈਂ ਕਹਿੰਦਾ ਇਹਨਾਂ ਨੂੰ ਅੱਡ ਕਰ ਦਈਏ ਆਪਾਂ।
ਅੱਡ ਕਰ ਦਈਏ? ਉਹ ਤੇ ਅੱਗੇ ਹੀ ਅੱਡ ਕਹਾਉਣ ਨੂੰ ਚਾਹੁੰਦੇ ਆ।
ਕਰਨ ਵੀ ਗੱਲ ਕਰਦਾ ਸੀ
ਕਿ
ਵੀ ਮੈਂ ਅੱਡ ਹੋਣਾ। ਮੈਂ ਕਿਹਾ ਅੱਡ ਕਰ ਦਿੰਦੇ ਆ, ਪਹਿਲਾਂ ਅਸੀਂ ਦੋ ਰੋਟੀਆਂ ਨਹੀਂ ਹਾਂ ਪਕਾ ਕੇ ਖਾਂਦੇ।
ਮੇਰੀ ਸੁਣੋ ਗੱਲ, ਅਸੀਂ ਇਹ ਕਰਨੇ ਆ ਜਨਾਨੀ ਦਾ ਗੁਲਾਮ। ਮੈਂ ਤੁਹਾਨੂੰ ਕੀ ਕਹਿੰਦੀ ਆ, ਜਿੱਦਾਂ ਉਂਗਲਾਂ ਤੇ ਨਚਾਈ ਫਿਰਦੀ ਉਦਾਂ ਨੱਚਦਾ ਫਿਰਦਾ ਆ।
ਅੱਛਾ। ਹੂੰ। ਉਹ ਮੈਂ ਕਹਿੰਦਾ
ਉਹਨੇ ਆਖਿਆ ਹੋਣਾ ਵਾ ਵੀ ਅੱਡ ਹੋਣਾ ਵਾ, ਇਹ ਆਂਦਾ ਡੈਡੀ ਅੱਡ ਹੋਣਾ ਵਾ। ਇਹ ਕਰਨ ਕੇ ਹੋਵੇ ਨਾ ਕੋਈ ਜੁਰਤ ਵਾਲਾ ਤੇ ਕੋਈ ਗੱਲ ਹੀ ਨਾ ਹੋਵੇ ਘਰ ਵਿੱਚ।
ਮੈਂ ਕਹਿੰਦਾ ਕਲੇਸ਼ ਨੂੰ ਮੁਕਾਈਏ ਜਿੱਦਾਂ ਮੁੱਕਦਾ ਆ, ਨਿੱਤ ਦਾ ਕਲੇਸ਼ ਨਹੀਂ ਚੰਗਾ ਹੁੰਦਾ, ਲੈ ਬੈਠੂਗਾ।
ਤੇ ਨਹੀਂ ਕਰਨ ਨੂੰ ਸ਼ਰਮ ਨਹੀਂ ਆਉਂਦੀ? ਅੱਡ ਹੋਣਾ ਕਿਹਦੇ ਨਾਲ ਉਹਨੇ? ਅਜੇ ਦੂਜਾ ਭਰਾ ਵਿਆਹਿਆ ਨਹੀਂ ਤੇ ਇਹ ਅੱਡ ਵੀ ਹੋ ਕੇ ਬਹਿੰਦਾ ਫਿਰਦਾ ਆ। ਉਹਨੂੰ ਜਨਾਨੀ ਨੂੰ ਨਾ ਸਮਝਾਵੇ, ਅੱਡ ਹੋ ਜੇ।
ਪਰ ਹੁਣ ਕੀਤਾ ਕੀ ਜਾ ਸਕਦਾ ਬਸ ਹੈ।
ਨਹੀਂ, ਸਾਡੀਆਂ ਦੋ ਰੋਟੀਆਂ ਬਣਾਉਣ ਤੋਂ ਹੈ ਨਾ ਇਹ ਤੰਗ, ਕੀ ਗੱਲ?
ਅਸੀਂ ਆਪਣੀਆਂ ਰੋਟੀਆਂ ਬਣਾ ਕੇ ਤੇ ਖਾ ਲਾਂਗੇ, ਕੋਈ ਗੱਲ ਨਹੀਂ। ਗੱਲ ਨੂੰ ਝਗੜੇ ਨੂੰ ਮੁਕਾਓ ਜਿੱਦਾਂ ਹੁੰਦਾ।
ਝਗੜਾ ਇਹ ਤੇ ਇਹ ਝਗੜਾ ਇਹਨਾਂ ਮੁਕਾਉਣਾ ਹੀ ਨਹੀਂ ਆ। ਫਿਰ ਉਹ ਆਖੂਗੀ ਮੈਨੂੰ ਰਸੋਈ ਵੱਖਰੀ ਬਣਾ ਕੇ ਦਿਓ ਫੇਰ।
ਵੱਖਰੀ ਕਿਉਂ ਬਣਾਉਣੀ ਆ ਹੁਣ? ਜਿਸ ਤਰ੍ਹਾਂ ਮਕਾਨ ਬਣਿਆ ਬਣਿਆ ਰਹਿਣ ਦੇ।
ਉਹ ਵੇਖ ਲਿਓ ਤੁਸੀਂ, ਇਹ ਕਲੇਸ਼ ਨਹੀਂ ਮੁੱਕਣਾ। ਉਹਨੇ ਆਖਣਾ ਇੱਥੇ ਮੰਮੀ ਆਉਂਦੀ ਆ, ਇਹ ਮੰਮੀ ਖਲਾਰਾ ਪਾ ਗਈ, ਮੰਮੀ ਇੰਜ ਕਰ ਗਈ ਆ। ਉਹ ਕਲੇਸ਼ ਨਹੀਂ ਮੁੱਕਣ ਦਿੰਦੀ ਤੇ ਉਹਨੇ ਨਹੀਂ ਬੋਲਣਾ ਕੁਛ। ਉਹ ਝੁੱਡੂ ਹੋਇਆ ਵਾ, ਉਹਨੂੰ ਨਹੀਂ ਪਤਾ ਕੁਛ ਵੀ ਕੀ ਹੁੰਦਾ ਕੀ ਨਹੀਂ ਹੁੰਦਾ।
ਜਿੱਦਾਂ ਮਰਜ਼ੀ ਕਰੋ ਫਿਰ, ਕਦੀ ਤਾਂ ਮੰਨ ਜਾ ਮੇਰੀ, ਅੱਡ ਕਰ ਉਹਨਾਂ ਨੂੰ, ਗੱਲ ਖਤਮ ਕਰ।
ਚਲੋ ਕੋਈ ਨਹੀਂ, ਜੇ ਤੁਸੀਂ ਆਂਦੇ ਅੱਡ ਕਰਨਾ ਤੇ ਹੋ ਜਾਣਾ ਅੱਡ ਫਿਰ, ਕੋਈ ਗੱਲ ਨਹੀਂ ਆ, ਪਕਾ ਲਾਂਗੇ ਰੋਟੀਆਂ ਦੋ।
ਇਸ ਤਰ੍ਹਾਂ ਕਰਦੇ ਆ, ਮੈਂ ਕਰਨ ਨੂੰ ਬੁਲਾਉਣਾ ਆ, ਤੂੰ ਨਾ ਕੁਝ ਬੋਲੀ, ਫੇਰ ਵੇਖੋ ਜਿਹੜੀ ਗੱਲ ਹੋਊਗੀ ਖਤਮ ਕਰ ਦਿੰਦੇ ਆ।
ਹਾਂਜੀ। ਅੱਛਾ। ਅੱਛਾ। ਕੋਈ ਨਹੀਂ, ਬੁਲਾ ਲਓ ਕਰਨ ਨੂੰ, ਮੈਂ ਕੀ ਆਖਣਾ, ਮੈਂ ਕਿਹੜੇ ਕੋਈ ਇੱਥੇ। ਕਰਨ ਜਿੱਦਾਂ ਆਂਦਾ ਵਾ ਫਿਰ ਜਿੱਦਾਂ ਕਰਨ ਖੁਸ਼ ਆ ਤੇ ਹੋ ਜੇ, ਫਿਰ ਵੇਖੀ ਜਾਊਗੀ।
ਚੱਲ ਕੋਈ ਗੱਲ ਨਹੀਂ, ਕਰਨ ਨੂੰ ਮੈਂ ਬੁਲਾਉਣਾ ਆ ਫਿਰ।
ਠੀਕ ਹੈ, ਬੁਲਾ ਲਓ।
ਆ
ਮਾਰ ਲਓ ਆਵਾਜ਼ ਹੁਣ ਲਾਡਲੇ ਨੂੰ।
ਕੋਈ ਗੱਲ ਨਹੀਂ, ਤੂੰ ਕਿਉਂ ਇੰਨੀ ਤੰਗ ਹੁੰਨੀ ਏ? ਉਹ ਕਰਨ।
ਹਾਂਜੀ ਹਾਂਜੀ ਡੈਡੀ ਜੀ।
ਆ ਜਾ, ਗੱਲ ਸੁਣ, ਬਹਿ ਜਾ।
ਹਾਂਜੀ ਡੈਡੀ ਜੀ।
ਹੁਣ ਗੱਲ ਇਹ ਆ ਵੀ ਕਿੱਦਾਂ ਮੁਕਾਉਣਾ ਝਗੜਾ ਅਸੀਂ, ਤੇ ਤੂੰ ਅੱਡ ਹੋਣਾ ਆ ਕਿ ਨਾਲ ਰਹਿਣਾ ਆ?
ਡੈਡੀ ਜੀ, ਮੈਂ ਤਾਂ ਕਹਿੰਦਾ ਵੀ ਕਲੇਸ਼ ਨਹੀਂ ਹੋਣਾ ਚਾਹੀਦਾ। ਜੇ ਅੱਡ ਹੋਇਆ ਕਲੇਸ਼ ਮੁੱਕਦਾ ਵਾ ਤੇ ਕੋਈ ਗੱਲ ਨਹੀਂ, ਰੋਟੀਆਂ ਆਪਣੀਆਂ ਆਪਣੀਆਂ, ਰਹਿਣਾ ਤੇ ਘਰ 'ਚ ਹੀ ਆ।
ਤੂੰ ਅੱਡ ਹੋ ਜਾ, ਕਲੇਸ਼ ਮੁਕਾ।
ਹਾਂ, ਉਹੀ ਮੈਂ ਤੁਹਾਨੂੰ ਕਹਿ ਰਿਹਾ ਵੀ ਕਲੇਸ਼ ਮੁੱਕਣਾ ਚਾਹੀਦਾ ਘਰ ਦੇ ਵਿੱਚ ਕਿਸੇ ਤਰ੍ਹਾਂ।
ਅਸੀਂ ਆਪਣੀ ਪਕਾ ਕੇ ਖਾਵਾਂਗੇ, ਤੁਸੀਂ ਆਪਣੀ ਪਕਾ ਕੇ ਖਾਓ, ਜਿੱਦਾਂ ਮਰਜ਼ੀ ਆਪਣਾ ਰਹੋ। ਨਾ ਅਸੀਂ ਤੁਹਾਡੇ ਨਾਲ ਕੋਈ ਗੱਲਬਾਤ ਕਰੀਏ, ਨਾ ਤੁਸੀਂ ਸਾਡੇ ਨਾਲ ਕਰੋ। ਤੁਸੀਂ ਪੁੱਤ ਖੁਸ਼ ਰਹਿਣੇ ਚਾਹੀਦੇ ਆ।
ਬਾਈ ਰਹਿਣਾ ਤੇ ਆਪਾਂ ਘਰ 'ਚ ਹੀ ਆ, ਬਾਹਰ ਰੋਟੀ ਪਾਣੀ ਵੀ ਬਣਾ ਲਿਆ ਕਰਾਂਗੇ, ਬਸ ਬੋਲ ਚਾਲ ਦਾ ਔਖਾ ਤੁਹਾਨੂੰ ਪਤਾ ਹੀ ਆ।
ਜਦੋਂ ਬੋਲਣਾ ਚਾਲਣਾ ਨਹੀਂ ਨਾ, ਰੋਟੀ ਤੋਂ ਪਰੇਸ਼ਾਨ ਜੇ ਤੇ ਰੋਟੀਆਂ ਮੈਂ ਆਪੇ ਬਣਾ ਲੈਣੀਆਂ ਨੇ। ਰੋਟੀਆਂ ਕੋਈ ਤੁਸੀਂ ਬਣਾ ਕੇ ਦੇਣੀਆਂ? ਰੋਟੀਆਂ ਤੋਂ ਤੇ ਤੁਸੀਂ ਅੱਡ ਹੋਣਾ ਹੈ।
ਉਹ ਲੈ ਡੈਡੀ ਜੀ ਦੇਖੋ, ਹੁਣ ਫੇਰ ਮੰਮੀ ਮੈਨੂੰ ਕਹਿਣ ਲੱਗ ਗਏ। ਹੁਣ ਅਸੀਂ ਤਾਂ ਕਲੇਸ਼ ਕਰਕੇ ਕਹਿ ਰਹੇ, ਨਹੀਂ ਤੇ ਸਾਡਾ ਕਿਹੜਾ ਦਿਲ ਕਰਦਾ ਵੱਖ ਹੋਣ।
ਕਲੇਸ਼ ਤੂੰ ਇੰਨੇ ਜੋਗਾ ਹੈ ਹੀ ਨਹੀਂ ਤੂੰ ਕਲੇਸ਼ ਮਿਟਾਉਣ ਜੋਗਾ। ਤੂੰ ਤਾਂ ਜਿੱਦਾਂ ਤੈਨੂੰ ਉਂਗਲਾਂ ਤੇ ਨਚਾਉਂਦੀ ਓਦਾਂ ਤੂੰ ਨੱਚਦਾ ਫਿਰਦਾ ਹੈ।
ਭਲੀਏ ਲੋਕੇ ਮੰਨ ਜਾ ਤੂੰ, ਆਪਾਂ ਕੀ ਲੈਣਾ ਆ, ਆਪਣੀਆਂ ਪਕਾਉਣ ਤੇ ਆਪਣੀਆਂ ਖਾਣ।
ਨਹੀਂ ਮੰਮੀ, ਹੁਣ ਮੈਂ ਕੀ ਕਵਾਂ, ਹੁਣ ਰੋਟੀ ਪਾਣੀ ਤਾਂ ਅਸੀਂ ਦੇ ਹੀ ਰਹੇ ਸੀਗੇ। ਅਸੀਂ ਇੰਨੇ ਚਿਰ ਦੇ ਤੁਹਾਨੂੰ ਇੰਨੀ ਵਾਰੀ ਕਿਹਾ ਵੀ ਕਲੇਸ਼ ਘਰੋਂ ਮੁੱਕਣ।
ਤੇ ਨਹੀਂ ਉਹਨੂੰ ਇਹ ਡੱਕ ਸਕਦਾ? ਇਹ ਡੱਕਦਾ ਹੀ ਨਹੀਂ ਉਹਨੂੰ। ਤੂੰ ਬੋਲਦੀ
ਡੱਕਣਾ ਕੀ ਆ, ਹੁਣ ਇੱਕ ਜਣੇ ਨੂੰ ਕੀ ਸਮਝਾਈ ਜਾਵੇ। ਹੁਣ ਜੇ ਤੁਸੀਂ ਵੱਡੇ ਹੋ, ਤੁਹਾਨੂੰ ਮੈਂ ਕਹਿ ਤਾ ਵੀ ਤੁਸੀਂ ਸਮਝੋ ਥੋੜਾ ਜਿਹਾ ਵੀ ਨਾ ਬੋਲਿਆ ਕਰੋ, ਤੁਸੀਂ ਕਿਹੜਾ ਸਮਝਦੇ ਆ, ਤੁਸੀਂ ਹੋਰ ਅੱਗੇ ਵੱਧ ਵੱਧ ਕੇ ਉਹਨੂੰ ਬੋਲਦੇ ਆ।
ਚਲੋ।
ਹੁਣ ਕੱਲ ਕੱਲ ਇੱਥੇ ਬੈਠੇ ਆ, ਕਿੱਥੇ ਦਾ ਗੱਲਾਂ ਤੁਸੀਂ ਲੈ ਗਏ ਵੀ ਤੁਸੀਂ ਦਾਜ ਦੀਆਂ ਗੱਲਾਂ ਕਰਨ ਲੱਗ ਗਏ, ਉੱਥੇ ਤੇਰਾ ਦਾਜ ਨਹੀਂ ਆਇਆ, ਮੇਰਾ ਦਾਜ ਆਇਆ, ਫਿਰ ਇੱਥੇ ਕੀ ਕਰਾਂਗੇ? ਬਾਰ-ਬਾਰ ਰੌਲਾ ਇੱਕੋ ਗੱਲ ਦਾ।
ਨਹੀਂ, ਇਹ ਤਾਂ ਤੈਨੂੰ ਦੇ ਗਿਆ ਵੀ ਮੰਮੀ ਨੇ ਆਖਿਆ ਤੇਰਾ ਕਿਹੜਾ ਦਾਇਆ। ਪਹਿਲਾਂ ਉਹਨੇ ਆਖਿਆ ਤੂੰ ਪਿੱਛੋਂ ਲੈ ਕੇ ਆਈ ਆ, ਕੀ ਗੱਲ ਬਈ?
ਹੁਣ ਏਦਾਂ ਹੀ ਆ, ਜਿਹੜੀ ਇੱਕ ਗੱਲ ਵੱਧਦੀ ਹੈ, ਕੋਈ ਇੱਕ ਗੱਲ ਕਰਦਾ, ਅੱਗੋਂ ਦੋ ਗੱਲਾਂ ਕਰਦੇ। ਮੈਂ ਤਾਂ ਹੀ ਕਿਹਾ ਵੀ ਇਸ ਕਲੇਸ਼ ਨੂੰ ਖਤਮ ਕਰਨਾ ਚਾਹੀਦਾ।
ਚੱਲ ਕੋਈ ਨਹੀਂ, ਤੁਸੀਂ ਕੋਈ ਗੱਲ ਨਹੀਂ, ਚੱਲ ਕੋਈ ਨਹੀਂ, ਅਸੀਂ ਮਾੜੇ ਆ ਨਾ, ਕੋਈ ਨਹੀਂ, ਤੁਸੀਂ ਆਪਣੀ ਪਕਾਓ ਤੇ ਖਾਓ, ਸਾਡੇ ਵੱਲ ਨਹੀਂ ਕੋਈ ਤੁਸੀਂ ਝਾਕਣਾ।
ਬਿਲਕੁਲ ਕਰਨਾ ਚਾਹੀਦਾ ਖਤਮ।
ਆਪੇ ਪਕਾ ਲੂੰਗੀ ਮੈਂ ਰੋਟੀਆਂ, ਮੇਰੀ ਰੋਟੀ ਦੀ ਨੀ ਟੈਨਸ਼ਨ ਲਓ। ਵੇਖ ਲਿਆ ਨਾ?
ਵੇਖ ਲਿਆ ਆ, ਕੋਈ ਗੱਲ ਨਹੀਂ, ਤੂੰ ਵੀ ਸੌਖੀ ਹੋ ਜਾਏਂਗੀ ਨਾਲ ਹੀ।
ਮੈਂ ਕਹਦੀ ਸੌਖੀ ਹੋਣਾ ਵਾ, ਵਧੀਆ ਹੀ ਪਕਾ ਕੇ ਖਾਵਾਂਗੇ, ਟੈਨਸ਼ਨ ਨਹੀਂ ਕਿਸੇ ਦੀ, ਰੌਲਾ ਤੇ ਨਹੀਂ ਪਾਊ। ਦੋ ਰੋਟੀਆਂ ਖਾਣੀਆਂ ਹੁੰਦੀਆਂ, ਕਿੰਨਾ ਬੋਲਦੇ ਆ।
ਨਹੀਂ, ਉਹ ਤੇ ਵਧੀਆ ਗੱਲ ਆ, ਕਲੇਸ਼ ਮੁੱਕਦਾ ਮੁੱਕ ਜਾਵੇ ਫਿਰ ਆ।
ਹੈਂ ਨਾ ਮੈਨੂੰ ਕੋਈ ਗੱਲ ਨਹੀਂ ਆ। ਜੇ ਹੋ ਹੁਣ ਜੇ ਬੋਲੀ ਨਾ ਰਸੋਈ 'ਚ, ਇਹਨੂੰ ਮੈਂ ਸੈੱਟ ਕਰੂੰਗੀ, ਵੇਖ ਕਿੱਦਾਂ ਕਰਦੀ ਇਹਨੂੰ ਮੈਂ ਸੈੱਟ, ਫੇਰ ਵੇਖਿਓ ਤੁਸੀਂ।
ਜੇ ਮੈਂ ਕੋਈ ਗੱਲ ਬੋਲਾਂ ਤੇ ਚੰਗਾ ਨਹੀਂ ਲੱਗਦਾ, ਤੂੰ ਜਾਣ ਤੇਰਾ ਕੰਮ ਜਾਣੇ।
ਹਾਂ, ਇਹਨੂੰ ਮੈਂ ਕਰੂੰਗੀ ਸਿੱਧਿਆਂ, ਤੁਸੀਂ ਤੁਹਾਡੇ ਕੋਲ ਨਹੀਂ ਕੋਈ ਗੱਲ ਹੋਣੀ, ਹੁੰਦੇ ਅੱਡ, ਕੋਈ ਗੱਲ ਨਹੀਂ, ਹੋਣ ਦਿਓ। ਇਹਦਾ ਇਹੋ ਜਿਹਾ ਨੱਕ 'ਚ ਦਮ ਕਰੂੰਗੀ ਜਿਹੜੀ ਯਾਦ ਕਰੂਗੀ।
ਚਲ ਠੀਕ ਆ ਫਿਰ।
ਹਾਂ।